ਜ਼ਹਿਰੀਲੀ ਦੇਸੀ ਸ਼ਰਾਬ ਦੇ ਨਾਲ ਬੀਤੇ ਦਿਨੀ ਹਰਿਆਣਾ ਦੇ ਵਿੱਚ ਹੁਣ ਕਈ ਲੋਕਾਂ ਨੇ ਜਾਨ ਗਵਾਈ ਹੈ ਅਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਬਟਾਲਾ ਅਤੇ ਨੇੜਲੇ ਇਲਾਕਿਆਂ ਦੇ ਵਿੱਚ ਪਿਛਲੇ ਬੀਤੇ ਸਾਲਾਂ ਦੇ ਵਿੱਚ ਐਸੇ ਮਾਮਲੇ ਸਾਹਮਣੇ ਆਏ ਸਨ, ਜਦ ਵੱਡੀ ਗਿਣਤੀ ਦੇ ਵਿੱਚ ਲੋਕ ਨਜਾਇਜ਼ ਜ਼ਹਿਰੀਲੀ ਸ਼ਰਾਬ ਦੇ ਸ਼ਿਕਾਰ ਹੋਏ ਸਨ ਅਤੇ ਆਪਣੀਆਂ ਜਾਨਾਂ ਗਵਾ ਬੈਠੇ ਸਨ ਅਤੇ ਕਈਆਂ ਦੀਆਂ ਤਾਂ ਅੱਖਾਂ ਦੀਆਂ ਨਜ਼ਰਾਂ ਵੀ ਪ੍ਰਭਾਵਿਤ ਹੋ ਗਈਆਂ ਸਨ। ਆਬਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਦੇ ਵੱਲੋਂ ਕਈ ਜਗ੍ਹਾ ਤੇ ਲਗਾਤਾਰ ਛਾਪੇਮਾਰੀ ਕਰ ਇਸ ਦੇਸੀ ਸ਼ਰਾਬ ਦੇ ਧੰਦਿਆਂ ਦੇ ਪਰਦੇਫਾਸ਼ ਕੀਤੇ ਜਾਂਦੇ ਹਨ ਅਤੇ ਸ਼ਰਾਬ ਜ਼ਬਤ ਕਰ ਕਾਰਵਾਈ ਕੀਤੀ ਜਾਂਦੀ ਹੈ। ਪਰ ਹੁਣ ਆਬਕਾਰੀ ਵਿਭਾਗ ਦੇ ਵੱਲੋਂ ਇੱਕ ਵੱਖ ਤਰ੍ਹਾਂ ਦੇ ਨਾਲ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਲੋਕ ਇਸ ਤਰ੍ਹਾਂ ਦੀ ਸ਼ਰਾਬ ਦਾ ਸੇਵਨ ਨਾ ਕਰਨ। ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਪਿੰਡ-ਪਿੰਡ ਜਾ ਕੇ ਨੁੱਕੜ ਮੀਟਿੰਗ ਕੀਤੀ ਜਾ ਰਹੀ ਹੈ ਅਤੇ ਇਸ਼ਤਿਹਾਰ ਵੰਡੇ ਜਾ ਰਹੇ ਨੇ ਅਤੇ ਸ਼ਰਾਬ ਦੇ ਠੇਕਿਆਂ ਤੇ ਹੋਰਡਿੰਗ ਅਤੇ ਰਿਕਸ਼ੇ ਤੇ ਸਪੀਕਰ ਲਗਾ ਕੇ ਅਨਾਉਂਸਮੈਂਟ ਵੀ ਕੀਤੀ ਜਾ ਰਹੀ ਹੈ ਕਿ ਨਜਾਇਜ਼ ਰੂੜੀ ਮਾਰਕਾ ਸ਼ਰਾਬ ਨਾ ਪੀਣ ਅਤੇ ਇਸ ਦੇ ਨਾਲ ਹੀ ਇਹ ਵੀ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਇਹ ਕਾਲਾ ਧੰਦਾ ਕੋਈ ਕਰਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਵੇ।
ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਦੀਪਕ ਕੁਮਾਰ, ਐਕਸਾਈਜ਼ ਇੰਸਪੈਕਟਰ ਬਟਾਲਾ। ਸਾਡੇ ਗੁਰਦਾਸਪੁਰ ਰੇਂਜ ਦੇ ਅਸਿਸਟੈਂਟ ਕਮਿਸ਼ਨਰ ਸ਼੍ਰੀ ਰਾਹੁਲ ਭਾਟੀਆ ਜੀ, ਸਾਡੇ ਐਕਸਾਈਜ਼ ਆਫੀਸਰ ਸਾਹਿਬ ਸਰਦਾਰ ਇੰਦਰਬੀਰ ਸਿੰਘ ਰੰਧਾਵਾ ਜੀ ਔਰ ਸਾਡਾ ਐਕਸਾਈਜ਼ ਡਿਪਾਰਟਮੈਂਟ। ਤੁਹਾਨੂੰ ਪਤਾ ਹੋਣਾ ਕਿ ਕੁਛ ਸਾਲ ਪਹਿਲਾਂ ਬਟਾਲੇ ਦੇ ਵਿੱਚ, ਪੰਜਾਬ ਸਟੇਟ ਦੇ ਕਈ ਸ਼ਹਿਰਾਂ ਦੇ ਵਿੱਚ ਇੱਕ ਟ੍ਰੈਜਡੀ ਹੋਈ ਸੀ, ਜਿਹਦੇ 'ਚ ਜਿਹਨੂੰ ਕਹਿੰਦੇ ਆ ਰੂੜੀ ਪੀਣ ਕਰਕੇ ਕਾਫੀ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਹੋਇਆ, ਕਾਫੀ ਲੋਕਾਂ ਦੇ ਔਰਗਨਸ ਫੇਲ ਹੋਏ, ਬਲਾਈਂਡ ਹੋਏ, ਲਿਵਰ ਖਰਾਬ ਹੋਏ, ਕਿਡਨੀ ਖਰਾਬ ਹੋਏ। ਇਹਨੂੰ ਲੈ ਕੇ ਇੱਕ ਅਵੇਅਰਨੈਸ ਸਰਕਾਰ ਚਲਾ ਰਹੀ ਆ। ਹੁਣ ਰੀਸੈਂਟਲੀ ਥੋੜ੍ਹੇ ਦਿਨ ਪਹਿਲਾਂ ਹਰਿਆਣੇ ਦੇ ਵਿੱਚ ਇਹ ਸੇਮ ਕੈਜੁਅਲਟੀ ਹੋਈ ਆ, ਜਿਹਦੇ ਕਰਕੇ ਕੁਛ ਮੌਤਾਂ ਹੋਈਆਂ। ਇਹਨੂੰ ਮੱਦੇਨਜ਼ਰ ਰੱਖ ਕੇ ਸਾਡਾ ਡਿਪਾਰਟਮੈਂਟ ਇਹ ਆਪ ਰਾਹੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਹੈ ਆ, ਰੂੜੀ ਮਾਰਕਾ ਪੀਂਦੇ ਆ, ਉਹਨਾਂ ਦੀ ਡਿਗਰੀ ਕੋਈ ਨਹੀਂ ਹੁੰਦੀ ਆ ਜੀ, ਉਹਨਾਂ ਦੀ ਕੁਆਲਿਟੀ ਕੋਈ ਨਹੀਂ ਹੁੰਦੀ ਆ, ਡਿਗਰੀ ਕੋਈ ਨਹੀਂ ਹੁੰਦੀ ਆ। ਉਹ ਮਿਥਾਈਲ ਸਪਿਰਿਟ ਨਾਂ ਦੀ ਇੱਕ ਅਲਕੋਹਲ ਨਾਲ ਉਹ ਮਿਕਸ ਕਰਕੇ ਪਾਣੀ ਨੂੰ ਡਾਇਰੈਕਟ ਸ਼ਰਾਬ ਬਣਾ ਲੈਂਦੇ ਆ। ਕਿਉਂਕਿ ਇਹ ਉਹ ਵੇਚਦੇ ਆ ਇਲਿਸਿਟ ਲੀਕਰ, ਇਹਦਾ ਰੇਟ ਥੋੜ੍ਹਾ ਸਸਤਾ ਹੁੰਦਾ, ਲੋਕ ਇਹਨੂੰ ਸਸਤਾ ਕਰਕੇ ਪੀ ਲੈਂਦੇ ਆ, ਹੈ ਨਾ। ਔਰ ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਜੋ ਹਿਊਮਨ ਲਾਈਫ ਆ, ਇਹ ਲਾਈਫ ਤੇ ਵੇਖੋ ਜੀ ਅਨਮੋਲ ਆ, ਸਾਰਿਆਂ ਨੂੰ ਪਤਾ ਹੈ, ਔਰ ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਮੇਰੀ ਆਪ ਰਾਹੀਂ ਇਹ ਬੇਨਤੀ ਹੈ ਕਿ ਕਾਈਂਡਲੀ ਬਿਲਕੁਲ ਹੀ ਆਪਾਂ ਅਵੇਅਰ ਹੋਈਏ, ਇਹਨੂੰ ਯੂਜ਼ ਨਾ ਕਰੀਏ। ਔਰ ਜੋ ਕੋਈ ਯੂਜ਼ ਕਰਦਾ ਹੈ, ਸਾਡਾ ਡਿਸਟ੍ਰਿਕਟ ਪੁਲਿਸ ਬੜੀ ਐਕਟਿਵ ਆ, SSP ਸਾਹਿਬ ਦੇ ਮਾਤਹਿਤ ਬਹੁਤ ਸਟ੍ਰਿਕਟਨੈਸ ਹੈ, ਸਰਚ ਚੱਲ ਰਹੀ ਆ, ਹਰ ਪਾਸੇ ਰੇਡ ਹੋ ਰਹੀ ਆ। ਸਾਡਾ ਐਕਸਾਈਜ਼ ਡਿਪਾਰਟਮੈਂਟ, ਸਾਡੇ AC excise ਸਾਹਿਬ, ਸਾਡੇ EO ਸਾਹਿਬ ਦੇ ਰਹਿਨੁਮਾਈ ਹੇਠ ਸਾਡੇ ਵੀ ਕੰਟੀਨਿਊ ਸਰਚ ਹੋ ਰਹੀ ਆ, ਰੇਡਸ ਚੱਲਦੀ ਪਈ ਆ। ਤੁਸੀਂ ਆਪ ਰਾਹੀਂ ਮੈਂ ਇਹ ਬੇਨਤੀ ਕਰਦਾ ਕਿ ਤੁਸੀਂ ਸਾਡਾ ਸਾਥ ਦਿਓ, ਪੰਜਾਬ ਸਰਕਾਰ ਦਾ ਸਾਥ ਦਿਓ, ਤਾਂ ਕਿ ਆਪਾਂ ਇਹ ਤਰਾਸਦੀ ਅਗਾਂਹ ਨਾ ਹੋ ਸਕੇ, ਆਪਾਂ ਇਹਨੂੰ ਬੰਦ ਕਰੀਏ, ਇਹਨੂੰ ਰੋਕ ਲਾਈਏ। ਇਸ ਕਰਕੇ ਇਹ ਜਾਗਰੂਕ ਕੈਂਪ ਲਾਇਆ ਜਾ ਰਿਹਾ ਅਵੇਅਰਨੈਸ ਵਾਸਤੇ। ਜਿੱਦਾਂ ਸਲਮ ਏਰੀਆਜ਼ 'ਚ ਜਾ ਰਹੇ ਹਾਂ ਆਪਾਂ, ਪਿੰਡਾਂ ਦੇ ਵਿੱਚ ਜਾ ਰਹੇ ਆ, ਜਿਹੜੇ ਪ੍ਰੋਨਸ ਏਰੀਆ ਵਾ, ਜਿੱਥੇ ਇਹ ਟ੍ਰੈਜਡੀ ਹੋਈ ਆ, ਉੱਥੇ ਲਾਊਡ ਸਪੀਕਰ ਵੀ ਚਲਾ ਰਹੇ ਆ ਆਪਾਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ। ਪੈਂਫਲੇਟਸ ਵੀ ਵੰਡ ਰਹੇ ਆ, ਆਪਣੇ ਨੰਬਰ ਵੀ ਦੇ ਰਹੇ ਐਕਸਾਈਜ਼ ਡਿਪਾਰਟਮੈਂਟ ਦੇ ਆਫਿਸਰਸ ਦੇ, ਤਾਂ ਕਿ ਜੇ ਕੋਈ ਇਹੋ ਜਿਹਾ ਅਨਸਰ ਕੋਈ ਇਹਦੇ 'ਚ ਇਨਵੋਲਵ ਹੈ ਤਾਂ ਤੁਸੀਂ ਕਾਈਂਡਲੀ ਸਾਨੂੰ ਇਨਫੋਰਮ ਕਰੋ, ਆਪਾਂ ਉਹਨੂੰ ਨਕੇਲ ਪਾਈਏ। ਅਤੇ ਮੇਰੀ ਇਹ ਬੇਨਤੀ ਹੈ, ਸਰਕਾਰ ਨੇ ਚਲਾਏ ਆ ਜੀ ਠੇਕੇ ਮਨਜ਼ੂਰਸ਼ੁਦਾ, ਜਿਹਦੇ 'ਚ ਐਕਚੁਅਲੀ ਉਹਦੀ ਪਤਾ ਵਾ ਕਿ ਆਪਾਂ ਆਹ ਪੀ ਰਹੇ ਹਾਂ, ਇੰਨੇ ਪ੍ਰੂਫ ਲੀਟਰ ਆ, ਇੰਨੀ ਉਹਦੀ ਡਿਗਰੀ ਹੈਗੀ ਆ, ਅਤੇ ਕੋਈ ਹੈ ਹੀ ਨਹੀਂ ਆ ਮਾਪਦੰਡ, ਇਹਦੀ ਡਿਗਰੀ ਦਾ ਕੋਈ ਪਤਾ ਨਹੀਂ ਆ। ਔਰ ਜੋ ਸਪਿਰਿਟ ਤੁਹਾਨੂੰ ਮੈਂ ਦੱਸ ਰਿਹਾ ਮਿਥਾਈਲ ਵਾਲਾ, ਇਹ ਤਾਂ ਬਹੁਤ ਜ਼ਿਆਦਾ ਹਿਊਮਨ ਲਾਈਫ ਨੂੰ ਡੇਂਜਰਸ ਆ। ਤੋ ਮੇਰੀ ਬਸ ਇਹੀ ਬੇਨਤੀ ਹੈ ਆਪਣੇ ਡਿਪਾਰਟਮੈਂਟ ਵੱਲੋਂ ਕਿ ਪਲੀਜ਼ ਇਹਨੂੰ ਆਪਾਂ ਲੋਕਾਂ ਨੂੰ ਵੀ ਜਾਗਰੂਕ ਕਰੀਏ। ਸਾਡਾ ਸਮਾਜ, ਅਸੀਂ ਸਾਰੇ ਇਕੱਠੇ ਹਾਂ, ਔਰ ਕੋਈ ਵੀ ਹਿਊਮਨ ਲਾਈਫ ਦਾ ਜੇ ਨੁਕਸਾਨ ਹੁੰਦਾ ਹੈ ਤਾਂ ਇਹ ਨੁਕਸਾਨ ਦੁਬਾਰਾ ਭਰਿਆ ਨਹੀਂ ਜਾ ਸਕਦਾ। ਤੋ ਮੇਰੀ ਬਸ ਇਹੀ ਬੇਨਤੀ ਆ।
ਸਰ, ਕਿਹੜੀ ਕਿਹੜੀ ਜਗ੍ਹਾ 'ਤੇ ਜਾ ਕੇ ਅਵੇਅਰ ਕੀਤਾ ਗਿਆ ਹੈ?
ਆਪਾਂ ਜੀ ਬਟਾਲੇ ਦੇ ਵਿੱਚ ਜਿਹੜੇ ਪ੍ਰੋਨਸ ਏਰੀਆ, ਜਿਵੇਂ ਹਾਥੀ ਗੇਟ ਹੋ ਗਿਆ ਜੀ, ਸ਼ਹਿਰ ਦਾ ਅੰਦਰੂਨਾ ਇਲਾਕਾ ਹੋ ਗਿਆ, ਪਿੰਡ ਹੋ ਗਏ, ਸ਼ਾਮਪੁਰਾ ਹੋ ਗਿਆ ਜੀ, ਖਤੀਬ ਹੋ ਗਿਆ, ਹਸਨਪੁਰਾ ਹੋ ਗਿਆ, ਇੱਥੇ ਆਪਾਂ ਉਹ ਕੈਂਪ ਲਾ ਰਹੇ ਹਾਂ, ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਆਪਣੀ ਟੀਮ ਲੈ ਕੇ। ਮੇਰੇ ਨਾਲ ਮੇਰੇ ਸਾਥੀ ਐਕਸਾਈਜ਼ ਇੰਸਪੈਕਟਰਸ ਵੀ ਹੈ, ਮੇਰੇ ETO ਸਾਹਿਬ ਨੇ, ਮੇਰੇ ਅਸਿਸਟੈਂਟ ਕਮਿਸ਼ਨਰ ਸਾਹਿਬ ਨੇ। ਆਪਾਂ ਇਹ ਏਰੀਆ 'ਚ ਲਾਊਡ ਸਪੀਕਰ ਰਾਹੀਂ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਜੀ।
ਕਿੰਨਾ ਕੁ ਰਿਸਪੌਂਸ ਮਿਲਦਾ ਪਿਆ ਲੋਕਾਂ ਦਾ?
ਨਹੀਂ, ਲੋਕ ਤਾਂ ਸੁਣਦੇ ਆ ਜੀ। ਵੇਖੋ, ਹੁਣ ਲੋਕਾਂ ਨੂੰ ਨਾ ਐਕਚੁਅਲੀ ਅਵੇਅਰਨੈਸ ਨਹੀਂ ਆ, ਲੋਕਾਂ ਨੂੰ ਇਹ ਨਹੀਂ ਪਤਾ ਇਹ ਚੀਜ਼ ਕਿਹਦੇ ਨਾਲ ਬਣ ਰਹੀ ਆ ਔਰ ਕਿੰਨੀ ਹਾਰਮਫੁੱਲ ਆ। ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਗਾਈਡ ਕਰਾਂਗੇ, ਸਾਰਿਆਂ ਨੂੰ ਦੱਸਾਂਗੇ ਅਤੇ ਹਰ ਬੰਦੇ ਨੂੰ ਆਪਣੀ ਜਾਨ ਦਾ ਹੁੰਦਾ ਵਾ। ਅਤੇ ਮੇਰੇ ਹਿਸਾਬ ਨਾਲ ਸਰਕਾਰ ਦਾ ਬਹੁਤ ਵਧੀਆ ਪਹਿਲ ਹੈ ਜੀ। ਸਰਕਾਰ ਨਹੀਂ ਚਾਹੁੰਦੀ ਆ ਕਿ ਇਹੋ ਜਿਹਾ ਨੁਕਸਾਨ ਸਾਡੀ ਸਟੇਟ 'ਚ ਦੁਬਾਰਾ ਹੋਏ, ਜਿਹਦੇ ਕਰਕੇ ਆਪਾਂ ਇਹ ਜਾਗਰੂਕ ਕੈਂਪ ਚਲਾ ਰਹੇ ਹਾਂ ਜੀ।
ਸਰ, ਕੋਈ ਨੰਬਰ ਵੀ ਜਾਰੀ ਕੀਤਾ ਗਿਆ ਤੁਹਾਡੇ ਵੱਲੋਂ?
ਜੀ, ਆਪਣੇ ਡਿਪਾਰਟਮੈਂਟ ਦਾ ਨੰਬਰ ਆ, ਪੈਂਫਲੇਟ ਛਾਪੇ ਹੋਏ ਆਪਾਂ, ਉਹਦੇ 'ਚ ਸਾਡੇ ਡਿਪਾਰਟਮੈਂਟਸ ਦੇ ਕੰਪਲੇਂਟਸ ਨੰਬਰ ਆ, ਜਿਹਦੇ 'ਚ ਜੇ ਕੋਈ ਅਨਸਰ ਇਹੋ ਜਿਹਾ ਕੰਮ ਕਰ ਰਿਹਾ ਤਾਂ ਉੱਥੇ ਉਹ ਫੋਨ ਕਰਕੇ ਸਾਨੂੰ ਇੰਟੀਮੇਟ ਕਰ ਸਕਦੇ ਆ ਜੀ।
SMZNEWS ਦੇ ਲਈ ਬਟਾਲਾ ਤੋਂ ਲੱਕੀ ਦੀ ਰਿਪੋਰਟ।